ਸਤਿ ਸ਼੍ਰੀ ਅਕਾਲ ਸਾਰਿਆਂ ਨੂੰ ਜੀ, ਹੋਪ ਕਿ ਤੁਸੀਂ ਸਾਰੇ ਠੀਕ ਹੋਵੋਗੇ ਜੀ। ਅੱਜ ਮੈਂ ਤੁਹਾਡੇ ਲਈ ਬਣਾ ਰਹੀ ਹਾਂ ਜੀ ਘੀਆ ਤੋਰੀ ਦੀ ਸਬਜ਼ੀ। ਇਹ ਅਸੀਂ ਘੀਆ ਤੋਰੀ ਕੱਟ ਲਈ ਹੈ ਤੇ ਵਾਸ਼ ਕਰਕੇ ਰੱਖ ਲਈ ਹੈ। ਤੇ ਇਹ ਅਸੀਂ ਲਿਆ ਜੀ ਪਿਆਜ਼, ਹਰੀ ਮਿਰਚ, ਅਦਰਕ, ਲਸਣ ਤੇ ਟਮਾਟਰ। ਇਹ ਦੇਖੋ ਜੀ, ਤੇਲ ਸਾਡਾ ਗਰਮ ਹੋ ਚੁੱਕਾ ਹੈ। ਅਸੀਂ ਇਹਦੇ ਵਿੱਚ ਪਾਵਾਂਗੇ ਜ਼ੀਰਾ। ਜ਼ੀਰਾ ਅਸੀਂ ਪਾ ਲਿਆ ਹੈ। ਇਹਦੇ ਵਿੱਚ ਤੁਹਾਨੂੰ ਪਤਾ ਜ਼ੀਰਾ ਚਟਕ ਗਿਆ, ਇਹਦੇ ਵਿੱਚ ਪਾਵਾਂਗੇ ਅਸੀਂ ਲਸਣ। ਲਸਣ ਨੂੰ ਚੰਗੀ ਤਰ੍ਹਾਂ ਭੁੰਨ ਲਵਾਂਗੇ, ਥੋੜਾ ਗੋਲਡਨ ਬਰਾਊਨ ਕਰ ਲਵਾਂਗੇ। ਇਸ ਤੋਂ ਬਾਅਦ ਅਸੀਂ ਇਹਦੇ ਵਿੱਚ ਪਾਵਾਂਗੇ ਜੀ ਅਦਰਕ। ਅਦਰਕ ਨੂੰ ਛੋਟਾ ਛੋਟਾ ਕੱਟ ਲਿਆ ਸੀ ਤੇ ਅਦਰਕ ਲਸਣ ਦੋਨੋਂ ਹੀ ਮਤਲਬ ਹੋ ਜਾਣਗੇ। ਤੇ ਉਸ ਤੋਂ ਬਾਅਦ ਪਾਣਾ ਹੈ ਅਸੀਂ ਪਿਆਜ਼। ਨਾਲ ਹੀ ਹਰੀ ਮਿਰਚ ਪਾ ਦਾਂਗੇ। ਇਹਨੂੰ ਅਸੀਂ ਚੰਗੀ ਤਰ੍ਹਾਂ ਭੁੰਨ ਲਵਾਂਗੇ। ਪਰ ਪਿਆਜ਼ ਨੂੰ ਗੋਲਡਨ ਬਰਾਊਨ ਕਰ ਲੈਣਾ ਅਸੀਂ। ਪਿਆਜ਼ ਸਾਡੇ ਭੁੱਜ ਗਏ ਆ ਜੀ, ਜ਼ਿਆਦਾ ਗੋਲਡਨ ਬਰਾਊਨ ਅਸੀਂ ਨਹੀਂ ਕਰਨੇ, ਜ਼ਿਆਦਾ ਨਹੀਂ ਲਾਲ ਕਰਨੇ। ਇਹ ਸਬਜ਼ੀ ਵਿੱਚ ਪਿਆਜ਼ ਥੋੜੇ ਨਾਰਮਲ ਹੀ ਵਧੀਆ ਲੱਗਦੇ ਨੇ। ਅਸੀਂ ਹੁਣ ਇਹਦੇ ਵਿੱਚ ਪਾਵਾਂਗੇ ਜੀ ਮਸਾਲੇ। ਪਹਿਲਾਂ ਪਾਵਾਂਗੇ ਨਮਕ, ਸਵਾਦ ਅਨੁਸਾਰ ਪਾ ਲਓ। ਵਿੱਚ ਪਾਵਾਂਗੇ ਜੀ ਧਨੀਆ ਪਾਊਡਰ, ਗਰਮ ਮਸਾਲਾ, ਹਲਦੀ ਪਾਊਡਰ ਤੇ ਮੈਗੀ ਮਸਾਲਾ। ਮੈਗੀ ਮਸਾਲਾ ਆਪਸ਼ਨਲ ਆ, ਜੇ ਤੁਸੀਂ ਪਾਣਾ ਚਾਹੁੰਦੇ ਪਾ ਸਕਦੇ ਹੋ, ਨਹੀਂ ਤੇ ਕੋਈ ਗੱਲ ਨਹੀਂ। ਅੱਧਾ ਅਸੀਂ ਪੈਕੇਟ, ਅੱਧਾ ਮੈਂ ਕਿਸੇ ਹੋਰ ਸਬਜ਼ੀ 'ਚ ਪਾਇਆ ਸੀ, ਅੱਧਾ ਪੈਕੇਟ ਹੀ ਪਾਇਆ ਇਹਦੇ ਵਿੱਚ। ਇਹਨੂੰ ਅਸੀਂ ਚੰਗੀ ਤਰ੍ਹਾਂ ਮਸਾਲੇ ਨੂੰ ਭੁੰਨ ਲਵਾਂਗੇ। ਮਸਾਲਿਆਂ ਨੂੰ ਅਸੀਂ ਚੰਗੀ ਤਰ੍ਹਾਂ ਭੁੰਨ ਲੈਣਾ ਆ। ਫਿਰ ਇਹਦੇ ਵਿੱਚ ਅਸੀਂ ਪਾਵਾਂਗੇ ਜੀ ਟਮਾਟਰ। ਇਹ ਸਬਜ਼ੀ ਜੀ ਬਹੁਤ ਹੀ ਜਲਦੀ ਬਣ ਜਾਂਦੀ ਹੈ, ਕਿਉਂਕਿ ਬਹੁਤ ਹੀ ਜ਼ਿਆਦਾ ਸੌਫਟ ਹੁੰਦੀ ਹੈ ਤੇ ਇਹਨੂੰ ਜ਼ਿਆਦਾ ਟਾਈਮ ਨਹੀਂ ਲੱਗਦਾ। ਤੇ ਤੁਸੀਂ ਟਰਾਈ ਕਰਨਾ, ਬਹੁਤ ਹੀ ਵਧੀਆ ਬਣਦੀ ਹੈ। ਤੇ ਮਸਾਲਾ ਸਾਡਾ ਭੁੱਜ ਗਿਆ, ਵਿੱਚ ਅਸੀਂ ਪਾਵਾਂਗੇ ਜੀ ਟਮਾਟਰ। ਤੇ ਟਮਾਟਰ ਨੂੰ ਅਸੀਂ ਚੰਗੀ ਤਰ੍ਹਾਂ ਭੁੰਨ ਲੈਣਾ, ਮੈਸ਼ ਕਰ ਲੈਣਾ ਚੰਗੀ ਤਰ੍ਹਾਂ ਇਹਦੇ ਵਿੱਚ ਸਬਜ਼ੀ ਦੇ। ਤੇ ਫਿਰ ਅਸੀਂ ਇਹਦੇ ਵਿੱਚ ਸਬਜ਼ੀ ਪਾਵਾਂਗੇ।
ਇਹ ਜੀ ਤੜਕਾ ਸਾਡਾ ਭੁੱਜ ਗਿਆ ਹੈ ਤੇ ਸੌਰੀ, ਮੈਂ ਦੇਗੀ ਮਿਰਚ ਪਾਣਾ, ਕਸ਼ਮੀਰੀ ਲਾਲ ਮਿਰਚ ਭੁੱਲ ਗਈ ਸੀ। ਤੇ ਅੱਧਾ ਚਮਚ ਤੁਸੀਂ ਇਹ ਪਾ ਲੈਣਾ, ਇਹ ਵਾਲੀ। ਇਹਦੇ ਨਾਲ ਕਲਰ ਅੱਛਾ ਆ ਜਾਂਦਾ ਸਬਜ਼ੀ ਦਾ ਤੇ ਬਹੁਤ ਹੀ ਵਧੀਆ ਸਬਜ਼ੀ ਦਾ ਕਲਰ ਆਉਂਦਾ ਤੇ ਬਹੁਤ ਹੀ ਵਧੀਆ ਬਣਦੀ ਹੈ। ਤੇ ਹੁਣ ਜੀ ਮਸਾਲਾ ਸਾਡਾ ਹੋ ਚੁੱਕਾ ਹੈ ਬਿਲਕੁਲ, ਮਸਾਲੇ ਨੇ ਤੇਲ ਛੱਡਤਾ ਵਾ ਤੇ ਟਮਾਟਰ ਸਾਡੇ ਬਿਲਕੁਲ ਮੈਸ਼ ਹੋ ਗਏ ਨੇ। ਤੇ ਜੇ ਟਮਾਟਰ ਮੈਸ਼ ਨਹੀਂ ਹੁੰਦੇ, ਥੋੜਾ ਜਿਹਾ ਪਾਣੀ ਪਾ ਲਿਓ, ਮੈਂ ਵੀ ਪਾਣੀ ਯੂਜ਼ ਕੀਤਾ ਸੀ। ਤੇ ਇਹਦੇ ਨਾਲ ਸਾਡੇ ਬਿਲਕੁਲ, ਤੁਸੀਂ ਪਿਊਰੀ ਵੀ ਬਣਾ ਸਕਦੇ ਹੋ ਟਮਾਟਰ ਦੀ, ਉਹ ਵੀ ਪਾ ਸਕਦੇ ਹੋ। ਜੇ ਤੁਸੀਂ ਇਦਾਂ ਨਹੀਂ ਪਾਣਾ ਚਾਹੁੰਦੇ ਤੇ ਤੁਸੀਂ ਇਦਾਂ ਵੀ ਯੂਜ਼, ਇਦਾਂ ਟਮਾਟਰ ਪਾਓਗੇ ਤੇ ਜ਼ਿਆਦਾ ਵਧੀਆ ਸਬਜ਼ੀ ਬਣਦੀ ਹੈ। ਸਬਜ਼ੀ ਅਸੀਂ ਇਹਦੇ ਵਿੱਚ ਪਾ ਦਾਂਗੇ, ਕੜਾਹੀ ਦੇ ਵਿੱਚ ਸਬਜ਼ੀ ਪਾ ਦਾਂਗੇ ਤੇ ਅਸੀਂ ਇਹਨੂੰ ਚੰਗੀ ਤਰ੍ਹਾਂ ਹਿਲਾ ਲਾਂਗੇ ਸਬਜ਼ੀ ਨੂੰ ਕੜਛੀ ਨਾਲ। ਤੇ ਫਿਰ ਇਹਨੂੰ ਅਸੀਂ, ਜੇ ਤੁਸੀਂ ਪਾਣੀ ਪਾਣਾ ਚਾਹੁੰਦੇ ਪਾ ਸਕਦੇ ਹੋ, ਡਰਾਈ ਬਣਾਉਣਾ ਚਾਹੁੰਦੇ ਡਰਾਈ ਬਣਾ ਸਕਦੇ ਹੋ। ਤੇ ਇਹਨੂੰ ਇਹ ਕਿਉਂਕਿ ਤੋਰੀ ਵੀ ਪਾਣੀ ਛੱਡਦੀ ਹੈ ਇਹ, ਹਨਾ, ਤੇ ਤੁਸੀਂ ਪਾਣੀ ਯੂਜ਼ ਕਰਨਾ ਚਾਹੋ ਤੇ ਕਰ ਸਕਦੇ ਹੋ, ਪਰ ਉਹ ਤੁਹਾਡੀ ਇੱਛਾ ਹੈਗੀ ਹੈ। ਤੇ ਮੈਂ ਥੋੜਾ ਜਿਹਾ ਪਾਣੀ ਯੂਜ਼ ਕਰਾਂਗੀ। ਤੇ ਅਸੀਂ ਇਹਨੂੰ ਪਾਣੀ ਪਾ ਕੇ ਥੋੜਾ ਜਿਹਾ, ਅੱਧਾ ਗਲਾਸ ਤੋਂ ਵੀ ਘੱਟ ਪਾਣਾ ਹੈ, ਤੇ ਇਹਨੂੰ ਅਸੀਂ ਢੱਕ ਦੇਣਾ ਹੈ। ਤੇ ਗੈਸ ਪਹਿਲਾਂ ਥੋੜਾ ਮਤਲਬ ਤੇਜ਼ ਰੱਖ ਲਿਓ, ਉਸ ਤੋਂ ਬਾਅਦ ਸਲੋ ਕਰ ਦਿਓ ਕਿ ਹੌਲੀ ਹੌਲੀ ਬਹੁਤ ਵਧੀਆ ਸਲੋ ਗੈਸ ਤੇ ਬਹੁਤ ਹੀ ਵਧੀਆ ਇਹ ਤੋਰੀਆਂ ਬਣ ਕੇ ਤਿਆਰ ਹੁੰਦੀਆਂ ਨੇ। ਤੇ ਅਸੀਂ ਹੁਣ ਇਹਨਾਂ ਨੂੰ ਢੱਕ ਦੇਵਾਂਗੇ, ਮਿਕਸ ਕਰ ਲਈਆਂ ਨੇ ਤੇ ਅਸੀਂ ਇਹਨੂੰ ਢੱਕਣ ਨਾਲ ਢੱਕ ਦੇਵਾਂਗੇ। ਦੇਖੋ ਜੀ, ਸਬਜ਼ੀ ਸਾਡੀ ਰੈਡੀ ਹੋ ਗਈ ਹੈ। ਸਬਜ਼ੀ ਨੇ ਬਿਲਕੁਲ ਤੇਲ ਛੱਡ ਦਿੱਤਾ ਹੈ ਤੇ ਸਬਜ਼ੀ ਬਹੁਤ ਹੀ ਮਲਾਈ ਵਰਗੀ ਬਣੀ ਹੈ ਜੀ। ਤੇ ਅਸੀਂ ਹੁਣ ਇਹਨੂੰ ਇੱਕ ਬਰਤਨ ਵਿੱਚ ਕੱਢ ਲਵਾਂਗੇ। ਲੋ ਜੀ, ਸਬਜ਼ੀ ਅਸੀਂ ਇੱਕ ਬਰਤਨ 'ਚ ਕੱਢ ਲਈ ਹੈ। ਤੁਸੀਂ ਸ਼ਕਲ ਦੇਖ ਸਕਦੇ ਹੋ ਸਬਜ਼ੀ ਦੀ, ਬਹੁਤ ਹੀ ਵਧੀਆ ਬਣੀ ਹੈ। ਤੇ ਜੇ ਮੇਰੀ ਤੁਹਾਨੂੰ ਵੀਡੀਓ ਅੱਛੀ ਲੱਗੇ ਤੇ ਲਾਈਕ ਸਬਸਕ੍ਰਾਈਬ ਜ਼ਰੂਰ ਕਰਨਾ। ਪਲੀਜ਼ ਲਾਈਕ ਕਰਿਆ ਕਰੋ ਜੇ ਤੁਹਾਨੂੰ ਸਬਜ਼ੀ ਦੀ ਰੈਸਪੀ ਅੱਛੀ ਲੱਗੀ ਹੈ ਮੇਰੀ ਤੇ। Bye bye friends.